ਹਾਂਜੀ ਬਾਬੇ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਕਰਦੀ ਹੈ ਵੀਡੀਓ ਸਟਾਰਟਿੰਗ ਆਪਾਂ, ਠੀਕ ਆ। ਤੇ ਅੱਜ ਯਾਰ ਜਿਹੜੇ ਆਪਣੇ ਦੂਜੀ ਕਬੂਤਰੀ ਦੇ ਆਂਡੇ ਆ ਨਾ, ਤੇ ਆ ਇਸ ਤੇ ਚਿੱਟੀ ਕਾਲੀ ਜਿਹਦੇ ਇਹ ਜੀ ਦੋ ਬੱਚੇ ਆ ਵਾਲੇ, ਇਹਦੇ ਆਂਡੇ ਆਪਾਂ ਦੇਣੇ ਆ ਮੁੰਡੇ ਨੂੰ, ਆਪਣੇ ਨਾਲ ਘਰ ਵਾਲਾ ਵਾਲਾ ਅਮਰਦੀਪ। ਤੇ ਜਿਹੜੇ ਇੱਧਰ ਲਿਆ, ਠੀਕ ਆ, ਉਹਦੇ ਇਹਨਾਂ ਦੇ ਅੰਡੇ ਆਪਾਂ ਇੱਧਰ ਚੇਂਜ ਕਰ ਦਾਂਗੇ ਤੇ ਇਹ ਆਪੇ ਦੁਬਾਰੇ ਹੋਰ ਲਾ ਲੂਗੇ ਨਾ। ਤੇ ਚਲੋ ਚੱਕ ਲਈਏ ਆਂਡੇ ਤੇ ਉਹਨੂੰ ਕਰ ਦਈਏ ਫੋਨ, ਪੁੱਛ ਲਈਏ ਪਹਿਲਾਂ ਹਨਾ, ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਤੇ ਇੱਧਰਲੇ ਅੰਡੇ ਆਪਾਂ ਚੱਕ ਲਏ, ਠੀਕ ਆ, ਆਹ ਕਬੂਤਰੀ ਦੇ, ਤੇ ਇਹਦੇ ਅੰਡੇ ਚੱਕ ਕੇ ਆਪਾਂ ਇਹ ਥੱਲੇ ਧਰਤੇ, ਠੀਕ ਆ। ਹੁਣ ਇਹ ਆਪੇ ਬੱਚੀ ਬੁੱਚੀ ਕੱਢ ਲੂਗੀ ਨਾ, ਸੱਟ ਸੁੱਟ ਕਰ ਲੂ ਆਪੇ ਸੈਟਿੰਗ ਆਪਦੀ ਹਨਾ। ਤੇ ਚਲੋ ਫਿਰ ਆਹ ਅੰਡੇ ਆਪਾਂ ਫੜਾਈਏ ਅਮਰਦੀਪ ਨੂੰ। ਚੱਲ ਪਏ ਹੁਣ ਤੇ ਫੜਾਈ ਆਪਾਂ ਨੂੰ, ਉਹਨੇ ਧਰਨੇ ਗੋਲਿਆਂ ਗੱਲਾਂ ਥੱਲੇ ਅਮ- ਅਮਰਦੀਪ ਨੇ। ਤੇ ਚਲੋ ਉਹਨੂੰ ਫੜਾ ਦਿੰਦੇ ਆਪਾਂ, ਆਪੇ ਧਰ ਲੂਗਾ। ਕਿੱਥੇ ਧਰੇਂਗਾ ਮੁੰਡਿਆ? ਲੈ ਵੀ ਚੋਬਰ ਨੇ ਇੱਥੇ ਧਰਨੇ ਅੰਡੇ ਲਾਈ ਪਏ, ਧਰ ਦੇ, ਕੋਈ ਚੱਕਰ ਨਹੀਂ ਆ ਪਿਆ ਹੀ ਹੈ ਰੈਪਰ ਦੇ ਉੱਤੇ ਦੇ, ਐਂ ਕੁਛ ਨਹੀਂ ਤੈਨੂੰ।
ਆ ਫੜ ਕੇ ਨਾ ਮੈਂ ਉਹ ਫੜਾਵਾਂ।
ਆਹ ਬਾਕੀ ਇੱਧਰ ਪੱਠੇ ਪੁੱਠੇ ਕਢਾਈ ਪਏ ਤੂੰ ਦੂਜੇ ਵਾਲੇ ਆ, ਨਾਲੇ ਬੱਚੇ ਕੱਢੀ ਪਏ ਤੇ ਕੋਲੇ ਦੋ ਦੋ ਰੱਖੀ ਪਏ ਆ, ਤਾਂ ਅੰਡੇ ਪਿੱਲੇ ਲੱਗਦੇ ਨੇ।
ਮੈਂ ਇਹ ਦੋ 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 ਲਾਈ ਕੱਲ ਪਰਸੋਂ ਹੈ।
ਗਰਮ ਬੜੇ ਰੱਖੀ ਪਿਆ, ਇੰਨੇ ਗਰਮ ਹੁੰਦੇ ਨੇ ਕਿਸੇ ਤੋਂ, ਇਹਦਾ ਅੱਗ ਹੀ ਲਾਈ ਪਈ ਜਮਾਂ, ਦੇਖ ਲੈ।
ਗੋਲੇ ਕਹਿੰਦੇ ਇਹਨਾਂ ਨੂੰ।
ਬਸ ਇਹ ਕੱਢ ਲੈਣ, ਥੋੜੇ ਦਿਨ ਲੈਣਗੇ ਇਹ, ਥੋੜੇ ਦਿਨ ਲੈਣਗੇ ਤੇ ਬਸ ਕੱਢ ਲੈਣਗੇ ਇਹ।
ਹੈਂ?
ਲਓ ਜੀ, ਹੁਣ ਚੱਲਦੇ ਆ ਮਨਪ੍ਰੀਤ ਕੋਲੇ। ਤੇ ਛੱਡੀ ਪਿਆ ਬੰਦਾ ਬਲੈਕ ਹੀ ਬਲੂਕੀ ਕਰਕੇ ਮਨਪ੍ਰੀਤ ਉਹ ਉੱਡੇ ਫਿਰਦੇ, ਉਹ ਫਿਰਦਾ। ਚਲੋ ਚੱਲਦੇ ਨੇ। ਲਓ ਬਾਬਿਓ, ਤੇ ਆਉਣ ਸਾਰੀ ਤੇ ਰੋਟੀਆਂ ਰਾਟੀਆਂ ਕਰਤੀਆਂ, ਕੀ ਕਹਿੰਦੇ ਪਚੂਰਤੀ ਕਹਿੰਦੇ ਭੁੱਲ ਜਾਂਦੇ ਆਪਾਂ ਨਾ ਕਹਿਣਾ।
ਹੂੰ।
ਇੱਕ ਪਲੇਟ ਆਪਣੀ ਆ ਰਹੀ ਤੇ ਇਧਰ ਮੁੰਡਾ ਦੀ ਦਾ ਭੁਜੀਏ ਦੀ ਭੈਣ ਦੀ ਲੱਕੜ ਦੀ ਦਾ ਪੈਕਟ ਬੈਠਾ ਬੈਠੇ ਖਾ ਗਿਆ ਇਹ, ਤੇ ਰੱਜਦਾ ਹੀ ਨਹੀਂ ਇਹ।
ਹੂੰ।
ਜੇ ਦੂਜਾ ਪਸ਼ੂ ਆ ਜੀ ਦਾਣਾ ਦੂਣਾ ਰਲਾਇਆ ਕਰਾਂ, ਇਹ ਬਾਅਦ ਇਹਨੂੰ ਭੁਜੀਏ ਨਾਲ ਹੀ ਰੱਜਦਾ ਹੁਣ ਇਹ। ਤੇ ਹੁਣ ਮੁੰਡਿਆ ਕੱਟ ਲਈਏ ਬਦਾਮ ਆਪਾਂ ਹਨਾ, ਵੀਹ ਬਦਾਮ ਕੱਟ ਲਈਏ ਤੇ ਟੌਰੀ ਵਾਲੇ ਤੇ ਢਿੱਡ ਵਾਲੇ ਵਾਲ ਹਨਾ ਦੋਨਾਂ ਦੇ। ਤੇ ਮੈंने ਬਦਾਮ ਨੂੰ ਚੱਕ ਲਿਆ ਹੁੰਦਾ ਤੇ ਬਾਕੀ ਉੱਡੇ ਫਿਰਦੇ ਪੱਠੇ ਆਪਣੇ ਕਿਹੜੇ ਕਿਹੜੇ ਉੱਡੇ ਫਿਰਦੇ ਮੁੰਡੇ ਦੱਸ।
ਵਿਖਾਈ ਦੇ।
ਜਿਹਦੇ ਮੈਂ ਦੀ- ਇੱਕ ਤਾਂ ਆਹ ਟੂਸੇ ਵਾਲੀ, ਹਰੇ ਟੂਸੇ ਵਾਲੀ ਤੇ ਕਾਂਤਰਾਂ ਵਾਲੀ ਤੇ ਬਲੈਕ ਹੀ ਪਿਆ ਕੋਠੀ ਤੇ।
ਆ ਗੁਲਾਬੀ ਟੂਸੇ ਵਾਲੀ, ਉਹ ਟੂਸ ਹਰੇ ਟੂਸੇ ਵਾਲਾ। ਹੂੰ।
ਤੇ ਇੰਨੀ ਗੱਲ ਆ, ਇੰਨੀ ਬਾਤ ਹੈ। ਤੇ ਬਦਾਮ ਚੱਕ ਲਿਆ ਮੈਂ ਤੇ ਨਾਲੇ ਕਰਦ ਚੱਕ ਲਿਆ, ਪਲੇਟਾਂ ਚੱਕ ਲਿਆਵਾਂ ਤੇ ਕੱਟ ਦੇਣਗੇ ਆਪਾਂ। ਲਓ ਜੀ, ਤੇ ਚੱਕ ਲਈਏ ਬਦਾਮ ਆਪਣੇ ਤੇ ਪਲੇਟ ਤੇ ਕਰਦ ਕਿੱਥੇ, ਰੱਬ ਤੁਹਾਡਾ ਭਲਾ ਕਰੇ, ਆਹ ਵੀ ਕਰਦ। ਤੇ ਬਦਾਮ ਬਦੂਮ ਅੱਜ ਤਾਂ ਬਹੁਤ ਭਿਉਂਤੇ ਪਏ ਹਨਾ। ਤੇ ਅੱਜ ਗਾਟਾ ਚੱਕ ਲਈਏ ਤੇ ਬਾਹਰ ਚੱਲ ਕੇ ਕੱਟਦੇ ਆਂ ਪਾਉਣਾ ਹਨਾ, ਤੇ ਦਿਖਾਉਣੇ ਹੁਣ ਫਿਰ। ਲਓ ਜੀ, ਬਦਾਮ ਕੱਢ ਲਏ ਦਸ ਤੇ ਦਸ ਅਜੇ ਹੋਰ ਕੱਢਣੇ ਆ ਤੇ ਇਹਨਾਂ ਨੂੰ ਕੱਟ ਲਈਏ ਕਿਰਾਂ ਆਪਾਂ ਹਨਾ, ਤੇ ਫਿਰ ਕਰ ਦਿਆਂਗੇ। ਲਓ ਮੇਰੇ ਵੀਰੋ, ਤੇ ਬਦਾਮ ਬਦੂਮ ਕੱਟ ਕੇ ਕਰਤੇ ਰੈਡੀ ਤੇ ਕਰਤੇ ਬੜੇ ਕੀ ਯਾਰ ਕੇ ਅੰਦਰ ਸਾਰੇ ਕਬੂਤਰ ਅੰਦਰ ਆਪਣੇ। ਹੱਥ ਨੂੰ ਹੋ ਗਿਆ ਬਈ, ਹੱਥ ਨੇ ਸ਼ੂਟ ਕਰਦੇ ਆ ਵੀਡੀਓ ਹਨਾ ਅਗਲੇ ਦਿਨ, ਠੀਕ ਹੈ। ਤੇ ਇੱਕ ਦਿਨ ਵਾਲੀ ਵੀਡੀਓ ਨਹੀਂ ਇਹ। ਤੇ ਹੁਣ ਮੈਂ ਤੇ ਮੇਰਾ ਪਾਰਟਨਰ ਚੱਕ ਮੁੰਡਿਆ, ਹੈਲੋ ਕਰ ਪਹਿਲਾਂ, ਹੈਲੋ। ਤੇ ਧਰਦੇ ਆ ਬਦਾਮ ਉਹਨਾਂ ਨੂੰ ਤੇ ਤੁਹਾਨੂੰ ਦਿਖਾਉਣੇ ਫਿਰ ਆਪਾਂ।
ਚਲੋ ਬਾਬਿਓ, ਤੇ ਧਰ ਗਏ ਆਪਣੇ ਬਲੈਕੀ ਨੂੰ ਪਾਣੀ ਤੇ ਫਿਰ ਉਦੋਂ ਹੈ ਤੇ ਹੁਣ ਟਾਈਮ ਪਤਾ ਕਿੰਨਾ ਹੋਇਆ?
ਹੁਣ ਕੀ ਹੋਇਆ ਫਿਰ? ਹੁਣ ਕੀ ਹੋਇਆ ਫਿਰ? ਟਾਈਮ
ਤਿੰਨ ਚਾਰ ਮਿੰਟ ਹੋ ਗਏ। ਬਾਬੂ ਕਿਹੜਾ ਉੱਡੇ ਗਿਆ, ਕੋਠੀ ਤੇ ਬਹਿ ਕੇ ਆਇਆ ਭਾਵੇਂ ਦਾ ਯਾਰ ਯਾਰ
ਉਹ ਪਿੰਜਰੇ 'ਚ ਧਰਨ ਨੂੰ ਫਿਰਦਾ ਉਹ।
ਕਰਦੇ ਹੁਣ। ਲਓ ਜੀ, ਧਰ ਦਈਏ ਪਾਣੀ ਇਹਨੂੰ। ਆਇਆ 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 ਆਇਆ। ਡੱਕਵਾਂ ਪਾਣੀ ਪੀਂਦੇ ਨੇ ਪੂਰਾ। ਪੀਲਾ ਪੁੱਤ, ਦੇਖੀ ਮੂੰਹ ਨਹੀਂ ਪੜਦਾ।
ਉੱਡ ਕੇ ਉੱਡ ਕੇ ਬਹੁਤ ਆਇਆ ਫਿਰ।
ਮੜ ਰੱਖ ਉਹ ਪਾਣੀ ਹੋਰ ਪੀਂਦੇ ਕੋਣੇ ਤੈਨੂੰ। ਉੱਡ ਕੇ ਬਾਲਾ ਹੈ ਨਾ ਵੀ ਇਹ ਕੋਠੀ ਸਿੱਧਾ ਬਹਿ ਕੇ ਆ ਗਿਆ। ਨਹੀਂ ਦੁਪਹਿਰ ਜਿਹੜੀ ਗੱਲ ਆ, ਦੁਪਹਿਰੇ ਬਹੁਤ ਉੱਡਿਆ ਇਹ।
ਨਹੀਂ, ਦੁਪਹਿਰੇ ਮੌਸਮ ਜਾਂ ਖਰਾਬ ਹੋ ਗਿਆ ਜੀ।
ਤੇ ਇਹ ਤਾਂ ਲਾ ਕੇ ਰੱਬ ਚ ਪੂਰਾ ਭਾਵੇਂ ਕਸਮ ਦਾ।
ਸਾਰਿਆਂ ਨੂੰ ਤੇਜ਼ ਸੀਗਾ, ਘੰਟਾ ਇਹ ਫੁੱਲ ਉੱਡਿਆ।
ਹਾਂ, ਇਹ ਗੱਲ ਹੈ, ਤਾਂ ਉੱਡਿਆ ਸਾਰਿਆਂ ਨੂੰ ਸਿਰੇ ਤੇ ਉੱਡਿਆ, ਬੰਦ ਰਹਿ ਕੇ ਉੱਡਿਆ, ਇੱਕ ਹਿਸਾਬ ਦਾ ਬੰਦ ਰਹਿ ਕੇ ਹਨਾ।
ਹੂੰ
ਤੇ ਪਾਣੀ ਪੂਣੀ ਪੀ ਲਿਆ ਉਹਨੇ ਤੇ ਪਾਣੀ ਤੇ ਚੱਕਣਾ ਦੀ ਕਿ ਪਾਣੀ ਚੱਕ ਦਿੰਦੇ ਹਨਾ।
ਚੱਕ ਡੱਕ ਵੀ ਲੈਂਦੇ, ਡੱਕ ਡੱਕ ਪੀ ਲਿਆ ਉਹ ਖਿੱਚ ਬਾਹਲਾ ਛੇਤੀ ਪੀਂਦਾ ਉਹ, ਉਹਨੂੰ ਸਿਰਿੰਜ ਦੇ।
ਪਾਣੀ ਕਿ ਪੀ ਖੜੇ ਪਰ ਪੀ ਉਹਨੇ ਮਨ ਮਨਪ੍ਰੀਤ ਨੇ ਵੀ ਕਿਹਾ ਸੀਗਾ, ਕਹਿੰਦਾ ਪਾਣੀ ਵੀ ਵੱਧ ਪੀਂਦਾ ਏ, ਇਹਨੂੰ ਸਿਰਿੰਜ ਨਾਲ ਦੇਣ ਦੀ ਵੀ ਲੋੜ ਨਹੀਂ ਪੈਂਦੀ ਹਨਾ।
ਹੂੰ
ਤੇ ਪਾਣੀ ਪੀ ਲੈ, ਪਾਣੀ ਕੱਢਦੇ ਬਾਹਰ ਇਹਦਾ ਹਨਾ। ਤੇ ਫਿਰ ਧਰਦੇ ਆ ਬਾਬੇ ਉਹ ਬਦਾਮ ਆਪਾਂ ਤੇ ਆਪਣੀ ਟੌਰੀ ਵਾਲੀ ਨੂੰ ਵੀ ਬਦਾਮ ਧਰਨੇ ਹਜੇ।
ਆਏ।
ਇਹਨੇ ਪਾਣੀ ਪੂਣੀ ਪੀ ਲਿਆ, ਹਜੇ ਦਸ ਵੀਹ ਮਿੰਟ ਤੱਕ ਪਾਣੀ ਖਿੱਚ ਜੂਗੀ ਬਸ ਜਿਹੜਾ ਰਹਿ ਗਿਆ ਮਾੜਾ ਮੋਟਾ ਨਾ। ਤੇ ਫਿਰ ਦੋਨਾਂ ਨੂੰ ਬਦਾਮ ਧਰ ਦਿਆਂਗੇ ਤੇ ਦਿਖਾਉਣੇ ਤੁਹਾਨੂੰ ਫਿਰ। ਲਓ ਜੀ, ਤੇ ਕਬੂਤਰੀ ਵੇਖ ਲਈਏ ਵਿਹਲੀ ਹੋਈ ਕਿ ਨਹੀਂ ਹੋਈ। ਮੁੰਡਾ ਕੈਮਰਾ ਫੜੀਓ, ਚੈੱਕ ਕਰੀਏ, ਵਿਹਲੀ ਹੋਵੇ ਫੇਰ ਹੀ ਧਰਾਂਗੇ। ਇਹਦਾ ਪਾਣੀ ਰੱਖੀ ਪਈ ਬਾਬੇ, ਤੇ ਇਹਨੂੰ ਹਜੇ ਹੋਰ ਲੱਗਣੇ ਵੀਹ ਮਿੰਟ ਤੇ ਫੇਰ ਹੀ ਪਾਵਾਂਗੇ ਇਹਨੂੰ ਪਾਣੀ। ਲਓ ਜੀ, ਤੇ ਧਰ ਦਈਏ ਆਪਣੀ ਕਬੂਤਰੀ ਨੂੰ ਬਦਾਮ ਹਨਾ, ਹਰੀ ਟੌਰੀ ਵਾਲੇ ਨੂੰ। ਆਇਆ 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 ਆਇਆ। ਲਓ ਜੀ, ਲੈ ਵੀ ਇਹ ਵੀ ਖਾਣ ਲੱਗ ਗਈ। ਤੇ ਬਲੈਕ ਨੂੰ ਲੱਗੂ ਟਾਈਮ ਹਜੇ ਹਨਾ, ਤੇ ਉਹਨੂੰ ਧਰਾਂਗੇ ਬਾਅਦ ਚ, ਇਹਨੂੰ ਖਾ ਲੈਣ ਦਿਓ। ਲਓ ਜੀ, ਕਰੋ ਚੈੱਕ। ਤੇ ਬਲੈਕ ਗੂੰ ਗੂੰ ਕਰੀ ਜਾਂਦਾ, ਗੂੰ ਗੂੰ। ਚਲੋ ਕੋਈ ਨਹੀਂ। ਲਓ ਜੀ, ਤੇ ਹੁਣ ਆਪਾਂ ਛੱਡ ਦਈਏ ਲਾਈਟਾਂ ਲੂਟਾਂ ਹਨਾ। ਆਹ ਖੁੱਡੇ ਖਾਡੇ ਵਾਲੀਆਂ ਦੇ ਬਾਰੀ ਬੂਰੀ ਕਰ ਦਈਏ ਬੰਦ, ਲਾਈਟਾਂ ਬਾਹਰਲੀਆਂ ਵੀ ਛੱਡ ਦਈਏ ਹਨਾ। ਲਓ ਜੀ, ਸ਼ੋਰ ਦੀ ਲਾਈਟ ਤੇ ਮਾੜਾ ਬਾਹਰ ਭੇੜ ਦਈਏ। ਤੋਤਾ ਉਹਦੇ ਬਾਹਰ ਨਿਕਲ ਗਿਆ ਸੀਗਾ ਤੇ ਕਿਤੇ ਅੱਜ ਨਿਕਲ ਜੇ ਰਾਤ ਨੂੰ ਜੀ, ਤੇ ਮੇਰੇ ਤਾਂ ਫੜਿਆ ਵੀ ਨੀ ਜਾਣਾ ਏ। ਲਓ ਜੀ, ਭੇੜ ਦਈਏ। ਕਲੋਜ਼ ਦਾ ਡੋਰ ਹੁੰਦਾ ਨਾ, ਡੋਰ ਕੇ ਵਿੰਡੋ ਵਿੰਡੋ ਹੁੰਦੀ ਹੈ ਨਾ ਇਹ। ਲਓ ਬਾਬਿਓ, ਤੇ ਬਾਰੀ ਬੂਰੀ ਵੀ ਕਰਤੀ ਲੌਕ, ਓਕੇ ਰਿਪੋਰਟ ਆ ਜਮਾਨਾ ਇਹਨਾਂ ਦੀ ਵੀ। ਤੇ ਲਾਈਟਾਂ ਵੀ ਛੱਡਤੀਆਂ। ਤੇ ਆਪਣੀ ਟੂਸੇ ਟੌਰੀ ਵਾਲੀ ਨੂੰ, ਟੂਸਾ ਵੀ ਟੌਰੀ ਵਾਲੀ ਨੂੰ ਪਾ ਤੇ ਬਦਾਮ, ਉਹ ਵੀ ਓਕੇ ਰਿਪੋਰਟ ਹੈਗੀ। ਤੇ ਇਕੱਲਾ ਰਹਿ ਗਿਆ ਬਲੈਕ ਹੀ ਆਪਣਾ ਦਾਣੇ, ਜਿਹਨੂੰ ਆਪਾਂ ਜਿਹਨੂੰ ਬਦਾਮ ਪਾਉਣੇ ਆ ਨਾ, ਤੇ ਮੁੜ ਕੇ ਉਹਨੂੰ ਵੀ ਛੱਡ ਦਿਆਂਗੇ, ਕਬੂਤਰੀ ਨੂੰ ਵੀ।
ਕਬੂਤਰੀਆਂ ਵਾਲੇ ਖੁੱਡੇ 'ਚ, ਠੀਕ ਹੈ ਬਾਬਿਓ। ਤੇ ਚਲੋ ਫਿਰ ਢੀਕਦੇ ਨੇ, ਮਨਪ੍ਰੀਤ ਗਿਆ ਥੋੜਾ ਲੰਬੀ ਕੰਮ ਤੇ ਮੈਂ ਇਹਨੇ ਬੈਠਾ ਇੱਥੇ ਤੇ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਲਓ ਮੇਰੇ ਵੀਰੋ, ਤੇ ਹੁਣ ਆਪਾਂ ਵੇਖ ਲਈਏ ਇਹਦੇ ਵੀ ਇਹਨੇ ਬਦਾਮ ਖਾ ਲਏ ਕਿ ਨਹੀਂ ਖਾ ਲਏ ਆਪਣੀ ਟੌਰੀ ਵਾਲੇ ਨੇ, ਹਨਾ। ਤੇ ਚੈੱਕ ਕਰ ਲਈਏ ਵੀ। ਤੇ ਮਾਸ਼ਾਅੱਲਾ ਸੇ ਬਦਾਮ ਬਦੂਮ ਸਾਰੇ ਖਾ ਕੇ ਬੈਠੀ ਹੈ, ਰੈਡੀ ਹੋਈ। ਪਾਣੀ ਪੂਣੀ ਖਿੱਚ ਗਈ ਸੀ ਕਿਉਂਕਿ ਬਲੈਕ ਗਿਆ ਤਾਂ ਹਜੇ ਤੱਕ ਪਾਣੀ ਨਹੀਂ ਖਿੱਚਦਾ। ਸਾਢੇ ਸੱਤ ਵਜੇ ਦਾ ਪਾਣੀ ਪੂਰਾ ਰੱਜਮਾ ਪੀਤਾ ਸੀ ਬਾਬੇ, ਠੀਕ ਆ। ਤੇ ਇਹ ਹਜੇ ਤੱਕ ਨਹੀਂ ਖਿੱਚਦਾ ਪਾਣੀ, ਅੱਠ ਸਾਢੇ ਅੱਠ ਵਜੇ ਪਾਣੀ ਖਿੱਚੂਗਾ ਇਹ। ਤੇ ਉਸ ਤੋਂ ਬਾਅਦ ਇਹਨੂੰ ਕਰਾਂਗੇ ਬਦਾਮ। ਤੇ ਬਦਾਮ ਵਾਲੇ ਇਹਦੇ ਪਾਣੀ ਕੱਟੇ ਹੋਏ ਆਪਣੇ ਆਹ ਰੱਖੇ ਪਏ ਕੱਟ ਕੇ, ਇਹਦੇ ਪੰਜ ਬਦਾਮ ਕੱਟੇ ਹੋਏ ਤੇ ਦਸ ਨੂੰ ਪਾ ਤੇ ਆਪਾਂ। ਤੇ ਪਾਣੀ ਧਾਣੀ ਪਾਉਣਾ ਉਹ ਮਨਪ੍ਰੀਤ ਆ ਕੇ ਪਾ ਦੂਗਾ ਖੁੱਡਿਆਂ 'ਚ ਨਾ ਕਬੂਤਰਾਂ ਨੂੰ। ਤੇ ਇੰਨੇ ਆਪਾਂ ਕਰਦੇ ਹਾਂ ਦੀ ਵੇਟ ਤੇ ਫਿਰ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ। ਲਓ ਜੀ ਬਾਬਿਓ, ਤੇ ਚੱਲ ਪਿਆ ਹੁਣ ਘਰੇ ਆਪਾਂ ਨਾ, ਤੇ ਚੱਲ ਕੇ ਖਾਈਏ ਰੋਟੀ ਰਾਟੀ ਹਨਾ। ਤੇ ਪਾਈਏ ਕਬੂਤਰਾਂ ਨੂੰ ਪਾਣੀ ਚੱਲ ਕੇ, ਤੇ ਉਧਰ ਕਰੇ ਕਲੀਅਰ ਸਾਰਾ, ਤੇ ਕਰਦੇ ਆਂ ਬਸ ਕੰਮ ਧੰਦੇ। ਲਓ ਜੀ, ਚਲੋ ਬਾਬੇ, ਓਕੇ ਰਿਪੋਰਟ ਹੀ ਨਹੀਂ ਤਾਂ। ਤੇ ਰੋਟੀ ਰੂਟੀ ਖਾਈ ਕੇ ਦਾਣੇ ਪਾਣੀ ਪਾਏ ਪਿਆ, ਓਕੇ ਆ। ਚਲੋ ਫੇਰ ਕਰਦੇ ਆਂ।